ਅਕਾਲ ਜੀ, ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਵਿੱਤ ਤੇ ਠੇਕਾ ਕਮੇਟੀ ਕੋਲ ਹੋਣਗੇ 50 ਕਰੋੜ ਦੇ ਕੰਮ। ਨਗਰ ਨਿਗਮ ਦੀ ਵਿੱਤ ਤੇ ਠੇਕਾ ਕਮੇਟੀ ਦੀ ਮੀਟਿੰਗ ਮੇਅਰ ਵਨੀਤ ਧੀਰ ਨੇ 12 ਸਤੰਬਰ ਨੂੰ ਸੱਦੀ ਹੈ, ਜਿਸ 'ਚ 50 ਕਰੋੜ ਦੇ ਕੰਮਾਂ ਨੂੰ ਮਨਜ਼ੂਰੀ ਦਿੱਤੀ ਜਾਵੇਗੀ। ਮੀਟਿੰਗ 'ਚ ਸ਼ਹਿਰ ਦੀਆਂ ਪ੍ਰਮੁੱਖ ਸੜਕਾਂ, ਕੂੜਾ ਪ੍ਰਬੰਧਨ ਲਈ ਮਸ਼ੀਨਰੀ, ਪਾਰਕ, ਸੀਵਰੇਜ ਤੇ ਪਾਣੀ ਸਪਲਾਈ ਨਾਲ ਸੰਬੰਧਿਤ ਕੰਮਾਂ ਨੂੰ ਪ੍ਰਵਾਨਗੀ ਦਿੱਤੀ ਜਾਵੇਗੀ। ਪ੍ਰਵਾਨਗੀ ਤੋਂ ਬਾਅਦ ਵਿਕਾਸ ਕਾਰਜ ਸ਼ੁਰੂ ਹੋ ਸਕਣਗੇ। ਪਿਛਲੇ ਹਫ਼ਤੇ ਲਗਾਤਾਰ ਹੋਈ ਬਰਸਾਤ ਕਾਰਨ ਟੁੱਟੀਆਂ ਕਈ ਸੜਕਾਂ ਦੇ ਨਿਰਮਾਣ ਨਾਲ ਲੋਕਾਂ ਨੂੰ ਰਾਹਤ ਮਿਲੇਗੀ। ਇਸ ਤੋਂ ਇਲਾਵਾ ਸ਼੍ਰੀ ਵਾਲਮੀਕ ਆਸ਼ਰਮ ਦੇ ਨਵੀਨੀਕਰਨ ਤੇ ਨਵੀਂ ਉਸਾਰੀ, ਪਾਣੀ ਦੀ ਜਾਂਚ ਲੈਬਾਰਟਰੀ ਤੇ ਸਮੱਗਰੀ, ਉੱਤਰੀ ਹਲਕੇ ਸੜਕ ਫਰਨੀਚਰ, ਕੈਂਟ ਹਲਕੇ 'ਚ ਮੁਰੰਮਤ ਤੇ ਰੱਖ ਰਖਾਅ, ਮਦਨ ਫਲੋਰ ਮਿੱਲ ਚੌਂਕ, ਗੁਰੂ ਰਾਮਦਾਸ ਚੌਂਕ, ਕਪੂਰਥਲਾ ਚੌਂਕ, ਮਾਡਲ ਟਾਊਨ ਜ਼ੋਨ 'ਚ ਬੱਸ ਸਟਾਪ ਸ਼ੈਲਟਰ ਦੀ ਮੁਰੰਮਤ ਦੇ ਕੰਮ ਨੂੰ ਪ੍ਰਵਾਨਗੀ ਦਿੱਤੀ ਜਾਏਗੀ। ਕੇਂਦਰੀ ਹਲਕੇ 'ਚ ਰਣਜੀਤ ਨਗਰ, ਧੰਨੋਵਾਲੀ, ਗੁਰੂ ਗੋਬਿੰਦ ਸਿੰਘ ਐਵੀਨਿਊ, ਵਾਰਡ ਨੰਬਰ 12 ਸਮੇਤ ਕਈ ਖੇਤਰਾਂ 'ਚ ਪਾਰਕਾਂ ਦੇ ਵਿਕਾਸ, ਇਨੋਵਾ ਕਾਰ ਦੀ ਖਰੀਦ, ਸੁੰਦਰੀਕਰਨ ਤੇ ਮੁਰੰਮਤ ਦੇ ਕੰਮ ਲਈ ਟੈਂਡਰਾਂ ਲਈ ਤਜਵੀਜ਼ ਪੇਸ਼ ਕੀਤੀ ਜਾਵੇਗੀ। ਖਬਰ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ।